ਮੁਸ਼ਕਿਲ ਕੰਮ ਹੈ। ਕੋਈ ਵੀ ਸੰਸਥਾ ਜਾਂ ਕੋਈ ਵੀ ਇਨਫਰਾਦੀ ਤੌਰ ਦੇ ਉੱਤੇ ਜਦੋਂ ਸਮਾਜ ਸੇਵਾ ਦਾ ਕੰਮ ਕਰਦਾ ਹੈ, ਉਹ ਸਮਾਜ ਸੇਵਾ ਦੇ ਏਡੇ ਵੱਡੇ ਕਾਰਜ ਨੂੰ, ਜਦੋਂ ਇਨਸਾਨੀਅਤ ਦੇ ਭਲਾਈ ਦਾ ਕਾਰਜ ਹੁੰਦਾ ਹੈ, ਕੁਝ ਮਿੰਟਾਂ ਦੇ ਵਿੱਚ ਜਾਂ ਕੁਝ ਲਫ਼ਜ਼ਾਂ ਦੇ ਵਿੱਚ ਸਮੇਟਣਾ ਸਮੁੰਦਰ ਨੂੰ ਕੋਝੇ ਦੇ ਵਿੱਚ ਬੰਦ ਕਰਨ ਦੇ ਸਮਾਨ ਹੁੰਦਾ ਹੈ। ਫਿਰ ਵੀ ਸੰਸਥਾ ਦੇ ਚੱਲ ਰਹੇ ਪ੍ਰੋਜੈਕਟਾਂ ਬਾਰੇ ਮੁਖ਼ਤਸਰ ਜਾਣਕਾਰੀ ਦੀ ਜਿਹੜੀ ਜ਼ਿੰਮੇਵਾਰੀ ਹੈ, ਮੈਨੂੰ ਖਾਕਸਾਰ ਨੂੰ ਦਿੱਤੀ ਗਈ ਹੈ। ਮੈਂ ਆਪਣੀ ਪੂਰੀ ਕੋਸ਼ਿਸ਼ ਕਰਾਂਗਾ ਕਿ ਵੱਖ-ਵੱਖ ਪ੍ਰੋਜੈਕਟਾਂ ਬਾਰੇ ਮੈਂ ਰੋਸ਼ਨੀ ਪਾਵਾਂ। ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਾਡਾ ਅੱਜ ਦੀ ਇਹ ਮਜਲਿਸ, ਸਾਡੀ ਅੱਜ ਦੀ ਇਕੱਤਰਤਾ ਮੁਸਲਿਮ ਬਲੱਡ ਬੈਂਕ ਐਂਡ ਵੈਲਫੇਅਰ ਸੁਸਾਇਟੀ register ਮਾਲੇਰਕੋਟਲਾ ਦੇ ਬੈਨਰ ਤਲੇ ਹੈ। ਤੇ ਅੱਜ ਦੇ ਸਮਾਗਮ ਦਾ ਜਿਹੜਾ ਉਨਵਾਨ ਹੈ, ਟਾਈਟਲ ਹੈ, ਉਹ ਹੈ ਸਨਮਾਨ ਸਮਾਰੋਹ ਤੇ ਵਿਸ਼ੇਸ਼ ਮੁਲਾਕਾਤ। ਜਿਸ ਤਰ੍ਹਾਂ ਕਿ ਪਹਿਲਾਂ ਬੁਲਾਰਿਆਂ ਨੇ ਦੱਸ ਦਿੱਤਾ ਹੈ ਕਿ ਅੱਜ ਦੇ ਇਸ ਸਮਾਗਮ ਦੇ ਅੰਤ ਦੇ ਵਿੱਚ ਅਸੀਂ ਖੂਨਦਾਨ ਕਰਨ ਵਾਲੇ ਆਪਣੇ ਵਲੰਟੀਅਰਸ ਨੂੰ ਸਨਮਾਨ ਕਰਨਾ ਹੈ। ਉੱਥੇ ਹੀ ਅੱਜ ਦੇ ਇਸ ਪ੍ਰੋਗਰਾਮ ਦਾ ਇੱਕ ਅਹਿਮ ਮਕਸਦ ਮਾਲੇਰਕੋਟਲਾ ਦੀਆਂ ਮੋਤਬਰ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਨਾ ਵੀ ਹੈ। ਇਸ ਮੁਲਾਕਾਤ ਦੇ ਵਿੱਚ ਅਸੀਂ ਉਹਨਾਂ ਨੂੰ ਆਪਣੀ ਸੁਸਾਇਟੀ ਦੇ ਕੀਤੇ ਜਾ ਰਹੇ ਕੰਮਾਂ ਬਾਰੇ ਜਾਣੂ ਕਰਵਾਉਣਾ ਚਾਹੁੰਦੇ ਸੀ। ਸੋ ਸੁਸਾਇਟੀ ਦੇ ਬਾਰੇ ਅਸੀਂ ਪਹਿਲਾਂ, ਬਹੁਤ ਸਾਰੇ ਸਾਥੀ ਸਾਡੇ ਪ੍ਰੋਗਰਾਮ ਅਟੈਂਡ ਕਰ ਚੁੱਕੇ ਨੇ, ਪਹਿਲਾਂ ਵੀ ਬਹੁਤ ਸਾਰੇ ਸਮਾਗਮ ਹੋ ਚੁੱਕੇ ਨੇ ਤੇ ਉਹਨਾਂ ਦੇ ਵਿੱਚ ਸੁਸਾਇਟੀ ਦੁਆਰਾ ਕੀਤੇ ਜਾ ਰਹੇ ਕਾਰਜਾਂ ਦੇ ਉੱਤੇ ਵੀ ਰੋਸ਼ਨੀ ਪਾਈ ਗਈ ਹੈ ਕਿ ਸੁਸਾਇਟੀ ਦਾ ਕਿਵੇਂ ਬਣਾਈ ਗਈ, ਸੁਸਾਇਟੀ ਦਾ ਖਿਆਲ ਕਿਵੇਂ ਆਇਆ, ਕਿਵੇਂ ਇਸ ਦਾ ਆਗਾਜ਼ ਹੋਇਆ। ਤਾਂ ਆਗਾਜ਼ ਦੇ ਲਈ ਮੈਂ ਇੱਥੇ ਕੁਝ ਸ਼ਬਦ ਜ਼ਰੂਰ ਬਿਆਨ ਕਰਨਾ ਚਾਹਾਂਗਾ। मंजिल उन्हीं को मिलती है जिनके ख्वाबों में जान होती है। मंजिल उन्हीं को मिलती है जिनके ख्वाबों में जान होती है। पंखों से कुछ नहीं होता, हौसलों से उड़ान होती है। ਇੱਕ ਹੌਸਲਾ ਤੇ ਇੱਕ ਹੁੰਦਾ ਹੈ ਕਿ ਸਾਡੇ ਨਾਲ ਜੁੜਨ ਲੱਗੇ ਵੀ ਦੂਸਰੇ ਸਾਡੀ ਕਮਿਊਨਿਟੀ ਦੇ ਲੋਕ ਵੀ ਕਦੇ ਨਹੀਂ ਇਹ ਦੇਖਦੇ ਕਿ ਇਸ ਸੰਸਥਾ ਦਾ ਨਾਂ ਕੀ ਹੈ ਜਾਂ ਇਸ ਸੰਸਥਾ ਦੇ ਕਾਰਜ ਕੀ ਨੇ। ਉਹਨਾਂ ਦਾ ਵੀ ਇੱਕੋ ਹੀ ਮੋਟਿਵ ਹੈ ਕਿ ਅਸੀਂ ਇਨਸਾਨੀਅਤ ਦਾ ਭਲਾ ਕਰਨਾ ਹੈ। ਤੇ ਅਲਹਮਦੁਲਿੱਲਾਹ ਅੱਜ ਮਾਲੇਰਕੋਟਲਾ ਦੀ ਧਰਤੀ ਤੇ ਜੇ ਕੋਈ ਸੁਸਾਇਟੀ ਵੱਡੇ ਪੱਧਰ ਤੇ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ ਤੇ ਉਸ ਦੇ ਵਿੱਚ ਸਾਰੇ ਵਰਗਾਂ ਦੇ, ਸਾਰੇ ਨਸਲਾਂ ਦੇ ਲੋਕ ਜੁੜੇ ਹੋਏ ਨੇ, ਤਾਂ ਉਹ ਇਕਲੌਤੀ ਤੇ ਵਾਹਿਦ ਸੰਸਥਾ ਹੈ ਮੁਸਲਿਮ ਬਲੱਡ ਬੈਂਕ ਐਂਡ ਵੈਲਫੇਅਰ ਸੁਸਾਇਟੀ।
ਜਦੋਂ ਸਮਾਜ ਸੇਵਾ ਦੇ ਕਾਰਜਾਂ ਦੀ ਸੋਚ ਲੈਤੀ ਜਾਂਦੀ ਹੈ ਤਾਂ ਸਾਡੇ ਮਨ ਦੇ ਵਿੱਚ ਆਉਂਦਾ ਹੈ, ਜਦੋਂ ਅਸੀਂ ਸਮਾਜ ਦਾ ਭਲਾ ਕਰਨਾ ਹੈ, ਜ਼ਰੂਰਤਮੰਦਾਂ ਦੇ ਕੰਮ ਆਉਣਾ ਹੈ, ਤਾਂ ਉੱਥੇ ਇੱਕ ਚੀਜ਼ ਸਭ ਤੋਂ ਮੁੱਖ ਹੁੰਦੀ ਹੈ ਕਿ ਫੰਡ।
ਉਪਰਾਲੇ ਦੇ ਬਾਰੇ ਜਾਣਕਾਰੀ ਦੇਣ।
ਕਿਸੇ ਗਰੀਬ ਦਾ ਇਲਾਜ ਕਰਾਉਣਾ ਹੈ, ਕਿਸੇ ਦੀ ਕੋਈ ਵੀ ਤਰ੍ਹਾਂ ਦੀ ਵਿੱਤੀ ਸਹਾਇਤਾ ਕਰਨੀ ਹੈ, ਕੋਈ ਪ੍ਰੋਗਰਾਮ ਆਰਗੇਨਾਈਜ਼ ਕਰਨੇ ਨੇ, ਫੰਡ ਕਿੱਥੋਂ ਆਏ?
ਔਰ ਧਿਆਨ ਦੇ ਨਾਲ ਅਸੀਂ
ਮੈਂ ਤੇ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ, ਜਦੋਂ ਇੱਕ ਸਾਂਝੀ ਸੋਚ ਲੈ ਕੇ ਸੁਸਾਇਟੀ ਦਾ ਗਠਨ ਕੀਤਾ ਗਿਆ, ਤਾਂ ਜਿੰਨੇ ਵੀ ਲੋਕਾਂ ਨੇ ਆਪਣੇ ਪਰਿਵਾਰ ਦੇ ਵਿੱਚ, ਇਸ ਪਰਿਵਾਰ ਦੇ ਵਿੱਚ ਆਪਣੇ ਆਪ ਨੂੰ ਸ਼ਮੂਲੀਅਤ ਕਰਵਾਈ, ਇਸ ਦੇ ਮੈਂਬਰ ਬਣੇ, ਇਸ ਦੇ ਨਾਲ ਜੁੜੇ, ਤਾਂ ਸਾਰਾ ਜਿੰਨਾ ਵੀ ਖਰਚਾ ਹੁੰਦਾ ਸੀ, ਭਾਵੇਂ ਉਹ ਕਿਸੇ ਦੀ ਸਹਾਇਤਾ ਕਰਨਾ ਸੀ, ਭਾਵੇਂ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰਨਾ ਸੀ, ਇਸ ਦੇ ਮੈਂਬਰਾਂ ਨੇ 100% ਫੰਡ ਇਕੱਤਰ ਕਰਕੇ ਸਾਰੇ ਕਾਰਜਾਂ ਨੂੰ ਅੰਜਾਮ ਦਿੱਤਾ। ਕਦੇ ਬਾਹਰੀ ਕਦੇ ਤੋਂ ਕਿਸੇ ਤੋਂ ਵਿੱਤੀ ਸਹਾਇਤਾ ਨਹੀਂ ਲਈ ਸੀ, ਪਰ ਸਮਾਜ ਦੀ ਜਿਹੜੀ ਅਪੇਕਸ਼ਾ ਹੈ, ਉਹਦੀਆਂ ਉਮੀਦਾਂ ਨੇ ਸੁਸਾਇਟੀ ਤੋਂ ਵੱਧਦੀਆਂ ਗਈਆਂ। ਨਿਤ ਨਵੇਂ ਕੇਸ ਸਾਡੇ ਸਾਹਮਣੇ ਆਉਣੇ ਸ਼ੁਰੂ ਹੋਏ। ਪਹਿਲਾਂ ਇੱਕਾ ਦੁੱਕਾ ਕੇਸ ਆਉਂਦੇ ਸੀ, ਕੋਈ ਮਰੀਜ਼ ਹੈ, ਕਿਸੇ ਨੂੰ ਫੀਸ ਦੀ ਜ਼ਰੂਰਤ ਹੈ ਜਾਂ ਕੋਈ ਹੋਰ ਚੀਜ਼ ਦੀ ਜ਼ਰੂਰਤ ਹੈ। ਪਰ ਦਿਨੋਂ ਦਿਨ ਸਾਡੇ ਕੋਲ ਜ਼ਰੂਰਤਮੰਦ ਲੋਕਾਂ ਦੀ ਅਪਰੋਚ ਵੱਧਦੀ ਗਈ। ਸਾਡੇ ਕੋਲ ਸਾਥੀ ਕੁਝ ਡਿਮਾਂਡ ਲੈ ਕੇ ਆਏ ਕਿ ਸਰਦੀਆਂ ਦਾ ਬਹੁਤ ਜ਼ਿਆਦਾ ਮੌਸਮ ਹੈ, ਬਹੁਤ ਜ਼ਿਆਦਾ ਸਰਦੀ ਪੈ ਰਹੀ ਹੈ ਜੀ, ਤੇ ਅਸੀਂ ਦੇਖਦੇ ਹਾਂ ਕਿ ਕਈ ਸਰਕਾਰੀ ਸਕੂਲਾਂ ਦੇ ਜਾਂ ਛੋਟੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਜਦੋਂ ਸਵੇਰੇ ਸਕੂਲ ਜਾਂਦੇ ਨੇ, ਕਈ ਦਿਨਾਂ ਤੋਂ ਧੁੱਪ ਨਹੀਂ ਨਿਕਲੀ, ਪਰ ਉਹ ਚੱਪਲਾਂ ਪਾਏ ਹੋਏ ਸਕੂਲ ਜਾ ਰਹੇ ਨੇ। ਕਈਆਂ ਕੋਲ ਕੋਟੀਆਂ ਨਹੀਂ ਹਨ, ਕਈਆਂ ਦੀਆਂ ਵਰਦੀਆਂ ਫਟੀਆਂ ਹੋਈਆਂ ਨੇ। ਕਿਉਂ ਨਹੀਂ ਤੁਹਾਡੀ ਸੁਸਾਇਟੀ ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰਦੀ ਜਾਂ ਆਪਣੀ ਸੁਸਾਇਟੀ ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰਦੀ ਕਿ ਅਸੀਂ ਉਹਨਾਂ ਗਰੀਬ, ਉਹ ਜ਼ਰੂਰਤਮੰਦ ਬੱਚਿਆਂ ਦੇ ਕੰਮ ਆ ਸਕੀਏ, ਉਹਨਾਂ ਨੂੰ ਪ੍ਰੋਪਰ ਯੂਨੀਫਾਰਮ ਦੇ ਸਕੀਏ? ਤਾਂ ਸਕੂਲਾਂ ਦੇ ਤੱਕ ਅਪਰੋਚ ਕੀਤੀ ਗਈ ਕਿ ਇਸ ਤਰ੍ਹਾਂ ਦੇ ਕਿੰਨੇ ਜਿਹੜੇ ਸਰਕਾਰੀ, ਅਰਧ ਸਰਕਾਰੀ ਜਾਂ ਛੋਟੇ ਪ੍ਰਾਈਵੇਟ ਸਕੂਲ ਨੇ, ਕਿ ਉਹਨਾਂ ਤੱਕ ਅਪਰੋਚ ਕਰਕੇ ਸਾਡੀ ਟੀਮ ਦੇ ਮੈਂਬਰ ਗਏ ਤੇ ਉੱਥੋਂ ਡਿਮਾਂਡ ਲੈਤੀ ਵੀ ਤੁਹਾਡੇ ਕਿੰਨੇ ਇਸ ਤਰ੍ਹਾਂ ਦੇ ਬੱਚੇ ਨੇ ਜਿਹੜੇ ਪ੍ਰੋਪਰ ਯੂਨੀਫਾਰਮ ਦੇ ਵਿੱਚ ਨਹੀਂ ਆਉਂਦੇ ਜਾਂ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਯੂਨੀਫਾਰਮ ਖਰੀਦ ਕੇ ਨਹੀਂ ਦੇ ਸਕਦੇ। ਇੱਕ ਵੱਡੀ ਗਿਣਤੀ ਸਾਡੇ ਸਾਹਮਣੇ ਆਈ, ਜਿਹਦੇ ਵਾਸਤੇ ਬਹੁਤ ਜ਼ਿਆਦਾ ਫੰਡ ਦੀ ਜ਼ਰੂਰਤ ਸੀ। ਸੁਸਾਇਟੀ ਦੇ ਮੈਂਬਰ ਪਹਿਲਾਂ ਹੀ ਆਪਣੀਆਂ ਜੇਬਾਂ ਦੇ ਵਿੱਚੋਂ ਸਮਾਜ ਸੇਵਾ ਦੇ ਕਾਰਜ ਨੂੰ ਨਿਰੰਤਰ ਚਲਾ ਰਹੇ ਸੀ। ਉਹ ਸੁਸਾਇਟੀ ਦੇ ਵਿੱਚ ਪਹਿਲੀ ਵਾਰ ਸੁਸਾਇਟੀ ਨੇ ਸ਼ਹਿਰ ਦੀਆਂ ਪੰਜ ਮੋਤਬਰ ਸ਼ਖਸੀਅਤ ਤੋਂ ਵਿੱਤੀ ਮਦਦ ਲਈ, ਕਿਉਂਕਿ ਕਾਰਜ ਵੱਡਾ ਸੀ, ਬੱਚਿਆਂ ਦੀ ਗਿਣਤੀ ਵੱਡੀ ਸੀ, ਤਾਂ ਫੰਡ ਦੀ ਜ਼ਰੂਰਤ ਸੀ। ਤਾਂ ਉੱਥੇ ਮਸ਼ਵਰਾ ਕਰਕੇ ਕਿਹਾ ਗਿਆ, ਬਈ ਹੁਣ ਸਾਨੂੰ ਸਮਾਜ ਦੇ ਵਿੱਚ ਜਾਣਾ ਪੈਣਾ ਹੈ, ਕਿਉਂਕਿ ਇਹ ਸਮਾਜ ਸੇਵਾ ਦਾ ਕੰਮ ਸਾਡਾ ਇਕੱਲਿਆਂ ਦਾ ਨਹੀਂ। ਸਮਾਜ ਨੂੰ ਚਲਾਉਣਾ, ਜਿਹੜੇ ਸਮਾਜ ਦੇ ਵਿੱਚ ਸਮਰੱਥ ਲੋਕ ਨੇ ਤੇ ਕਮਜ਼ੋਰ ਲੋਕਾਂ ਨੂੰ ਉੱਪਰ ਚੁੱਕਣਾ, ਉਹ ਸਮਰੱਥ ਲੋਕਾਂ ਦਾ ਹੱਕ ਹੈ, ਉਹਨਾਂ ਦੇ ਉੱਤੇ ਫਰਜ਼ ਹੈ ਇਹ ਚੀਜ਼। ਕਿਉਂ ਨਾ ਆਪਾਂ ਆਪਣੀ ਸੋਚ ਨੂੰ ਉਹਨਾਂ ਤੱਕ ਲੈ ਕੇ ਜਾਈਏ? ਤਾਂ ਅਸੀਂ ਪੰਜ ਸਾਥੀਆਂ ਦੇ ਨਾਲ ਸਾਡੀ ਸੁਸਾਇਟੀ ਦੇ ਮੋਤਬਰ ਬੰਦਿਆਂ ਨੇ, ਹੈੱਡ ਬਾਡੀ ਨੇ ਗੱਲ ਕੀਤੀ। ਅਲਹਮਦੁਲਿਲਾ, ਫਖਰ ਹੈ ਕਿ ਪੰਜਾਂ ਨੇ ਲੱਬੈਕ ਕਿਹਾ, ਯੈਸ ਕਹੀ, ਤੇ ਅਸੀਂ ਵੱਡੇ ਪੱਧਰ ਦੇ ਉੱਤੇ ਉਹਨਾਂ ਬੱਚਿਆਂ ਨੂੰ ਸ਼ੂਜ਼, ਯੂਨੀਫਾਰਮ ਮੁਕੰਮਲ ਕਰਕੇ ਦਿੱਤੀਆਂ।
ਸਾਡੇ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਡਾਕਟਰ ਨਵੀਦ ਅਸਲਮ ਜੀ, ਪ੍ਰੋਫੈਸਰ, ਕਾਰਡੀਓਲੋਜਿਸਟ, ਡਾਕਟਰਸ, ਬਹੁਤ ਸਾਰੀਆਂ ਡਿਗਰੀਆਂ ਨੇ ਡਾਕਟਰ ਸਾਹਿਬ ਕੋਲ। ਡਿਗਰੀਆਂ ਹੋਰ ਕਿਸੇ ਕੋਲ ਵੀ ਹੋ ਸਕਦੀਆਂ ਨੇ, ਲੇਕਿਨ ਡਾਕਟਰ ਨਵੇਦ ਹੋਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਸਾਡਾ ਸਾਥ ਕੰਬੋਜ ਸਕੂਲ ਤੋਂ ਸ਼ੁਰੂ ਹੋ ਕੇ ਅੱਜ ਤੱਕ ਅਲਹਮਦੁਲਿੱਲਾਹ ਚੱਲ ਰਿਹਾ ਹੈ ਔਰ ਇਨਸ਼ਾਅੱਲਾ ਚੱਲਦਾ ਰਹੇਗਾ ਜਦ ਤੱਕ ਰੱਬ ਦੀ ਸਾਡੇ ਤੇ ਕਰਮ ਰਿਹਾ।